ਹੋਟਲ ਆ ਸੀਐਮ ਵਾਲਾ, ਤੇ ਰੇਡ ਰੂਡ ਦਾ ਨਹੀਂ ਡਰ ਰਹਿੰਦਾ? ਇਹ ਹੋਟਲ 'ਚ ਹੁੰਦਾ ਈ ਕੰਮ, ਉਹ ਵੀ ਅੰਦਰ ਲੈ ਗਈ ਉਹਨੂੰ। ਫੋਨ ਤੇ।
500 ਰੁਪਏ।
ਹੈਂ?
500।
ਤੇ ਹੋਟਲ ਆ ਏਸੀ, ਤੇ ਡਰ ਡੁਰ ਤਾਂ ਨਹੀਂ ਇੱਥੇ ਕੋਈ?
ਸੇਫ।
ਪੁਲਿਸ ਪਲਸ ਦਾ ਨਹੀਂ ਆਂਦੀ?
ਨਹੀਂ।
ਰੁਕ ਜਾ, ਵੇਖ ਲੈਣੇ ਭਰਾ, ਡਰ ਹੀ ਲੱਗਦਾ ਈ।
ਡਰ ਕੋਈ ਨਹੀਂ।
ਹੈਂ?
ਡਰ ਕੋਈ ਨਹੀਂ ਹੈਗਾ। ਹੁਣ ਮੈਂ ਤਿੰਨ ਕੰਮ ਲਾ ਕੇ ਆਈ ਹਾਂ।
ਤੂੰ ਹੀ ਲਾ ਕੇ ਆ, ਪੁਲਿਸ ਪਲਸ ਆ ਗਈ ਫੇਰ ਇੱਥੇ?
ਪੁਲਿਸ ਨਹੀਂ ਆਂਦੀ, ਮਾਲਿਕ ਕਾਹਦੇ ਵਾਸਤੇ ਬੈਠਾ ਵਾ?
ਅੱਛਾ, ਉਹਦੀ ਪੁਲਿਸ ਨਾਲ ਸੈਟਿੰਗ ਆ?
ਹਾਂਜੀ।
ਪੱਕਾ ਵੇਖ ਲੈ।
ਹਾਂਜੀ।
ਚੱਲ ਦੱਸਦੇ ਤੈਨੂੰ, ਥੋੜ੍ਹੀ ਦੇਰ ਰੁਕ ਜਾ। ਆਹ ਬਾਲਾ ਨਾ ਪਿੱਛੇ।
1000 ਰੁਪਇਆ।
ਹੈਂ?
1000 ਰੁਪਇਆ।
ਇੱਕ ਜਣੇ ਦਾ? ਹੋਟਲ?
ਹੋਟਲ ਆਜਾ।
ਕਿਹੜਾ? ਆਹ ਨਾਲ ਦਾ?
ਹਾਂਜੀ।
ਡਰ ਡੁਰ ਕੋਈ?
ਕੋਈ ਡਰ ਨਹੀਂ।
ਪੁਲਿਸ ਪਾਲਸ ਤੇ ਘੁੰਮਦੀ ਹੁੰਦੀ?
ਨਹੀਂ ਜੀ।
ਪੱਕਾ? 1000 ਰੁਪਈਆ?
ਹਾਂਜੀ।
ਰੂਪ? ਉਹ ਕਿੱਥੇ ਕਰਕੇ ਹੈਗਾ?
ਉਹ ਵੀ ਐਸੇ ਬਾਜ਼ਾਰ 'ਚ।
ਰੂਪ ਹੋਟਲ, ਉੱਥੇ ਹੋ ਜਾਂਦੀਆਂ ਕੁੜੀਆਂ। ਕਿੰਨੇ ਪੈਸੇ?
1500 ਰੁਪਈਆ ਸ਼ੋਅ ਦਾ।
1500?
1500 ਸ਼ੋਅ ਦਾ। ਵਿੱਚੇ ਰੂਮ।
ਪੁਲਿਸ ਨਾਲ ਸੈਟਿੰਗ ਆ ਨਾ ਇੱਥੇ?
ਉਹਨਾਂ ਦੀ ਸਾਰਾ ਕੁਝ ਸੈੱਟ ਹੈ।
ਸਭ ਕੁਝ ਸੈੱਟ ਆ। ਤੇ ਬਾਅਦ ਚੋਂ ਆਪਾਂ ਗਏ ਹੋਈਏ ਤੇ ਪੁਲਿਸ ਪਲਸ ਤਾਂ ਨਹੀਂ ਆ ਜਾਊਗੀ ਉੱਪਰ?
ਨਹੀਂ, ਨਹੀਂ, ਫਿਰ ਜਾਂਦੇ।
ਨਹੀਂ, ਅੱਗੇ ਵੀ ਜਾਂਦੇ ਉੱਥੇ ਹੋਟਲ 'ਚ?
ਆਹੋ, ਜਿੱਥੇ ਜਾਂਦੇ ਹੋਟਲ 'ਚ ਕਿ।
ਪੁਲਿਸ ਤਾਂ ਨਹੀਂ ਆ ਜਾਂਦੀ ਭਰਾਵਾ, ਸਾਨੂੰ ਡਰ।
ਨਹੀਂ, ਨਹੀਂ, ਉੱਥੇ ਪੁਲਿਸ
ਇੱਥੇ ਸੈਟਿੰਗ ਆ ਨਾ, ਬਸ ਦੱਸਦੇ ਫਿਰ ਤੈਨੂੰ, ਦੱਸ। ਅਸੀਂ ਆਏ ਆਂ ਜੀ, ਟਾਈਮ ਹੋ ਗਿਆ ਰਾਤ ਦੇ 10:30। ਅਸੀਂ ਆਏ ਆਂ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ। ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ, ਉਹਨੇ ਸਾਨੂੰ ਦੱਸਿਆ, ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ, ਲੇਕਿਨ ਹੋਇਆ ਕੀ ਆ, ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਟਿਊਟ ਦੇ, ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵੱਲ ਆ ਗਏ ਨੇ। ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ, ਜਦੋਂ ਅਸੀਂ ਆਪਣੀ ਫੈਮਿਲੀ ਨਾਲ ਵੀ ਨਿਕਲਦੇ ਆਂ ਜਾਂ ਤੇ ਮੁੰਡੇ ਉਹਨਾਂ ਨੂੰ ਸਾਡੇ ਨਾਲ ਮਿਸਬਿਹੇਵ ਕਰਦੇ ਜਾਂ ਕੁੜੀਆਂ ਹੀ ਸਾਨੂੰ ਪੁੱਛਣ ਲੱਗ ਪੈਂਦੀਆਂ ਸਾਡੀ ਫੈਮਿਲੀ ਸਾਹਮਣੇ ਕਿ ਚੱਲਣਾ ਵਾ। ਕਈ ਕੁੜੀਆਂ ਨਾਲ ਤੇ ਗੱਲ ਕੀਤੀ, ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ, ਕੋਈ ਏਸੀ ਰੂਮ ਕਰਕੇ ਹੈਗਾ ਵਾ ਸਾਹਮਣੇ ਹੀ, ਏਸੀ ਰੂਮ ਇਨ।
ਹੈਨਾ? ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ MC ਕਰਕੇ ਹੈਗਾ ਵਾ। ਤੇ ਉਹਨੂੰ ਜਦੋਂ ਪੁੱਛਿਆ ਕਿ ਪੁਲਿਸ ਦਾ ਨਹੀਂ ਡਰ, ਉਹ ਕਹਿੰਦੀ ਜੀ ਸਾਡੇ ਹੋਟਲ ਵਾਲਿਆਂ ਦੇ, ਜਿਹੜੇ ਹੋਟਲ ਦੇ ਮਾਲਕ ਨੇ, ਉਹਨਾਂ ਦੀ ਪੁਲਿਸ ਨਾਲ ਸੈਟਿੰਗ ਆ। ਮੈਂ ਹੁਣ ਇਹ ਪੁੱਛਣਾ ਚਾਹਾਂਗਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਕਿ ਅਸੀਂ ਕਾਰਵਾਈ ਕੀਤੀ ਹੈ, ਉਹ ਸਿਰਫ ਫਾਰਮੈਲਿਟੀ ਸੀ? ਕਿ ਜੇ ਉਹ ਫਾਰਮੈਲਿਟੀ ਨਹੀਂ ਸੀ ਤੇ ਵੇਖੋ, ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇੱਧਰਲੇ ਬੰਨੇ ਬੱਸ ਸਟੈਂਡ ਆ ਤੇ ਇੱਧਰਲੇ ਬੰਨੇ ਮਾਨ ਸਿੰਘ ਗੇਟ ਆ, ਤੇ ਪੁਲਿਸ ਨੂੰ ਪਤਾ ਨਹੀਂ ਲੱਗਣ ਡਿਆ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਣ ਦਾ, ਕਿ ਲੋਕੀ ਇੰਨੇ ਪਰੇਸ਼ਾਨ ਨੇ ਰਿਹਾਇਸ਼ੀ ਇਲਾਕੇ। ਉਹ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ, ਉਹ ਵਿਚਾਰਾ ਸਰਦਾਰ ਬੰਦਾ, ਉਹਨੇ ਮੈਨੂੰ ਆਪ ਕਿਹਾ, ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ, ਕੋਈ ਵੀ ਸੰਗਤ ਲੰਘਦੀ ਹੋਵੇ ਇੱਥੋਂ ਇਸ ਟਾਈਮ ਹਨੇਰੇ ਪਏ ਤੁਸੀਂ ਵੇਖ ਲਓ, ਤੇ ਕੋਈ ਵੀ ਫੈਮਿਲੀ ਵਾਲਾ ਇੱਥੇ ਰਾਤ ਦੀ ਘੁੰਮਣ ਆ ਜਾਏ ਆਪਣੀ ਫੈਮਿਲੀ ਨਾਲ, ਤੇ ਇੰਨਾ ਕੁ ਮਿਸਬਿਹੇਵ ਹੁੰਦਾ ਕਿ ਅਸੀਂ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ। ਮੇਰੀ ਆਪ ਜੀ ਅੱਗੇ ਬੇਨਤੀ, ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਮ੍ਰਿਤਸਰ ਦੇ DC madam ਤੇ ਸਾਡੇ ਪੁਲਿਸ ਕਮਿਸ਼ਨਰ, ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨ ਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂਗਾ, ਕੋਈ ਕਿੰਤੂ ਪਰੰਤੂ ਨਹੀਂ ਹੈ, ਬਟ ਉਹਨਾਂ ਦਾ ਧਿਆਨ ਇੱਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇਹਨਾਂ ਤੋਂ ਪਰੇਸ਼ਾਨ ਨੇ। ਨਸ਼ੇੜੀਏ ਸ਼ਰੇਆਮ ਘੁੰਮਣ ਦੇ ਨੇ ਤੇ ਜਿਹੜੇ ਪ੍ਰੋਸਟੀਟਿਊਟ ਦਾ ਕੰਮ ਹੁੰਦਾ ਉਹ ਸ਼ਰੇਆਮ ਹੁੰਦਾ ਜੀ। ਧੰਨਵਾਦ।